ਪੰਜਾਬ ਦਾ ਪੈਸਾ ਜਿਹੜਾ ਹੈਗਾ ਉਹ ਇਕੱਠਾ ਕਰਕੇ, ਮੈਂ ਤੁਹਾਨੂੰ ਦੱਸਦਾ ਕਿਵੇਂ ਇਕੱਠਾ ਕਰਕੇ ਤੇ ਖਰਚ ਕਰਦੇ ਪਏ ਆ, ਕਦੀ ਹਰਿਆਣੇ 'ਚ, ਕਦੀ ਗੁਜਰਾਤ 'ਚ, ਕਦੀ ਮਹਾਰਾਸ਼ਟਰ, ਕਦੀ ਰਾਜਸਥਾਨ, ਜਹਾਜ਼ਾਂ 'ਤੇ ਚੜ੍ਹੇ ਫਿਰਦੇ ਆ ਤੇ ਜਹਾਜ਼ਾਂ 'ਤੇ ਚੜ੍ਹਾਈ ਫਿਰਦੇ ਆ।
ਹੂੰ ਹੂੰ ਜਾਂ ਡਾਈਜ਼ਰ ਕੀਤੇ ਜਾ ਰਹੇ।
ਹਾਂ, ਮਤਲਬ ਪੰਜਾਬ ਦਾ ਪੈਸਾ ਤੇ ਲਿਜਾ ਰਹੇ ਉੱਥੇ।
ਹੂੰ
ਔਰ ਉੱਪਰਲੇ ਪਾਸੇ ਤੁਸੀਂ ਦੇਖੋ ਕੀ ਕਰ ਕੀ ਕਰ ਰਹੇ ਆ ਕਿ ਲੁੱਟ ਕਿਵੇਂ ਕਰਦੇ ਆ। ਕਿ ਆਪਾਂ ਸਾਰਿਆਂ ਨੂੰ ਪਤਾ ਕਿ ਜਦੋਂ ਤੁਸੀਂ ਰੋਡ ਟੈਕਸ ਦੇ ਦਿੱਤਾ ਤੇ ਤੁਸੀਂ ਰਜਿਸਟ੍ਰੇਸ਼ਨ ਕਰਾ ਲਈ, ਫਿਰ ਉਹਦੇ 'ਤੇ ਤੁਸੀਂ Green Tax ਕਿਵੇਂ ਲਗਾ ਰਹੇ ਹੋ ਵੀ?
ਹੂੰ
ਜਿਹੜੇ ਜਦੋਂ ਤੁਸੀਂ ਗੱਡੀ ਨੂੰ ਰੀਨਿਊ ਕਰਾਉਣਾ, ਉਹਦੇ 'ਤੇ ਟੈਕਸ ਲਗਾਤਾ ਨਾ ਇਹਨਾਂ ਨੇ।
ਜੀ ਜੀ।
ਇੱਕ ਪਾਸੇ ਤੁਹਾਨੂੰ ਜੁਰਮਾਨਾ ਲੱਗ ਰਿਹਾ ਗੰਦ ਪਾਉਣ ਦਾ, ਪ੍ਰਦੂਸ਼ਣ ਦਾ,
ਹੂੰ ਹੂੰ ਹਾਂ, ਫਿਰ ਤੇ ਗ੍ਰੀਨਰੀ ਕਿੱਥੇ ਆ?
ਫਿਰ ਫਿਰ ਗ੍ਰੀਨਰੀ ਕਿੱਥੇ ਹੈ ਤੇ ਕਿਹੜਾ ਤੁਸੀਂ Green Tax ਜਿਹੜਾ ਹੈਗਾ ਬਣਾਉਣਾ।
ਹੂੰ ਹੂੰ
ਇਸੇ ਤਰ੍ਹਾਂ ਇਹਨਾਂ ਨੇ ਕੀ ਕੀਤਾ ਬੇਅੰਤ ਸਿੰਘ ਜੀ, ਉਹ ਜਿਹੜੀ ਰਜਿਸਟ੍ਰੇਸ਼ਨ ਫੀ ਹੈਗੀ ਹੈ ਉਹ ਪੁਆਇੰਟ ਫਾਈਵ ਪਰਸੈਂਟ ਵਧਾਈ ਹੈ, ਲੇਕਿਨ ਵਧਾਈ ਬਹੁਤ ਜ਼ਿਆਦਾ ਹੈਗੀ ਹੈ। ਉਹਦੇ 'ਚ ਇਹ ਹੈਗਾ ਕਿ ਤਕਰੀਬਨ ਇੱਕ ਲੱਖ ਜਿਹੜਾ ਹੈਗਾ ਉਸ ਨੂੰ ਤਾਂ ਤੁਹਾਨੂੰ ਪਏਗਾ ਤਕਰੀਬਨ ਤਕਰੀਬਨ ਪੰਜ ਸੌ, ਅਤੇ ਉਹ ਜਿਵੇਂ ਜਿਵੇਂ ਤੁਹਾਡੀ ਉਹ ਕੋਸਟ ਵਧੀ ਜਾਣੀ ਹੈ ਤਾਂ ਉਹਨੂੰ ਮਲਟੀਪਲਾਈ ਕਰੀ ਜਾਓ, ਉੱਪਰ ਜਾ ਕੇ ਥੋੜ੍ਹਾ ਜਿਹਾ ਜ਼ਿਆਦਾ ਵੀ ਹੈਗਾ।
ਨਵੀਆਂ ਗੱਡੀਆਂ ਲਓ ਕੌਣ ਜੀ?
ਹਾਂ, ਨਹੀਂ, ਪਰ ਉਹ ਜਿਹੜੀਆਂ ਇਹਨਾਂ ਦੀਆਂ ਮਰਸੀਡੀਜ਼ ਬਣ ਰਹੀਆਂ, ਤੁਹਾਨੂੰ ਪਤਾ ਨਹੀਂ ਭਗਵੰਤ ਮਾਨ ਜੀ ਲੈ ਕੇ ਆਏ ਸੀ ਜਰਮਨ ਤੋਂ,
ਹਾਂ ਆ ਕਹਿ ਰਹੇ ਸੀ ਬ- ਬਾਹਰੋਂ ਆ ਜਰ- ਜਰਮਨ ਤੋਂ ਜਰ ਹਾਂਜੀ।
ਮਰਸੀਡੀਜ਼ ਬਣਨੀ ਆ।
ਹੂੰ
ਉਹ ਮੈਂ ਇਹੀ ਲਿਖ ਰਿਹਾ ਸੀ ਵੀ ਤੁਹਾਡੀ ਫਿਰ ਮਰਸੀਡੀਜ਼ ਖਰੀਦੇਗਾ ਕੌਣ?
ਨਹੀਂ ਕੋਈ ਵਿਕਰੀ ਜਿੰਨਾ ਟੈਕਸ ਲਾਤਾ।
ਤੁਸੀਂ ਦੇਖੋ, ਇਹਨਾਂ ਨੇ ਪਹਿਲਾਂ ਗਊ ਸੈਸ ਲਾਇਆ ਤੇ ਗਊਆਂ ਤਾਂ ਜਾਂ ਤਾਂ ਉਹ ਗਊਸ਼ਾਲਾ 'ਚ ਮਰ ਰਹੀਆਂ ਨੇ ਜਾਂ ਫਿਰ ਉਹ ਰੋਡ ਰੋਡਸ 'ਤੇ ਮਰ ਰਹੀਆਂ ਨੇ।
ਹੂੰ ਜੀ ਜੀ।
ਤੇ ਫਿਰ ਤੁਸੀਂ ਕਰ ਕੀ ਰਹੇ ਹੋ? ਪਿੱਛੇ ਜਿਹੇ ਇਹਨਾਂ ਨੇ ਇੱਕ ਡਿਵੈਲਪਮੈਂਟ ਟੈਕਸ ਜਿਹਾ ਲਗਾਇਆ ਸੀਗਾ, ਉਦੋਂ ਵੀ ਅਸੀਂ ਬਹੁਤ ਜ਼ਿਆਦਾ ਰੌਲਾ ਸੀ, ਉਹ ਤਾਂ ਇਹਨਾਂ ਨੇ ਵਿਡਰਾ ਕਰ ਲਿਆ ਸੀ।
ਹੂੰ
ਮਤਲਬ Green Tax ਹੁਣੇ ਹੁਣੇ ਲਾਇਆ, ਰਜਿਸਟ੍ਰੇਸ਼ਨ ਫੀਸ ਹੁਣੇ ਹੁਣੇ ਆ ਇਸੇ ਮਹੀਨੇ ਦੇ ਵਿੱਚ ਵਿੱਚ ਜਿਹੜੀ ਆ ਅੱਗੋਂ ਤੋਂ ਇਫੈਕਟਿਵ ਹੈਗੀ ਹੈ ਇੱਕ ਸਤੰਬਰ ਤੋਂ।
ਜੀ
ਤੇ ਇਸੇ ਤਰ੍ਹਾਂ ਇਹਨਾਂ ਨੇ ਬਿਜਲੀ ਦੇ ਬਿੱਲ ਜਿਹੜੇ ਹੈਗੇ ਨੇ, ਕਹਿੰਦੇ ਅਸੀਂ ਮਾਫ ਕਰਤੇ, ਤੇ ਇੰਡਸਟਰੀ ਵਾਲਿਆਂ ਦੇ ਤੇ ਜਿਨ੍ਹਾਂ ਦੇ, ਮੈਂ ਵੀ ਉਹਦੇ ਚੋਂ ਹਾਂ ਜਿਹਦੇ ਬਿਜਲੀ ਦੇ ਬਿੱਲ ਆਉਂਦੇ ਆ, ਮੇਰੇ ਵਰਗੇ ਹਜ਼ਾਰਾਂ ਹੀ ਹੋਰ ਹੈਗੇ ਆ, ਉਹ ਉਹਨਾਂ ਦਾ ਬਿੱਲ ਜਿਹੜਾ ਹੈਗਾ ਤਿੰਨ ਤਿੰਨ ਟਾਈਮ ਵਧਾ ਲਿਆ ਇਹਨਾਂ ਨੇ, ਤਿੰਨ ਵਾਰੀ ਰੇਟ ਰਿਵਾਈਜ਼ ਕਰ ਲਿਆ ਉਹਦਾ।
ਹਾਂਜੀ। ਜੀ ਜੀ। ਮੈਂ ਵੀ ਉਧਰ ਮਾਫ ਕਰਤਾ ਤੇ ਤੁਹਾਡੇ ਕੋਲ ਵੱਧ ਲਈ ਜਾਣਾ।
ਹਾਂ, ਸਾਡੇ ਕੋਲ ਪਤਾ ਲਈ ਜਾਣਾ।
ਹੂੰ ਤੁਸੀਂ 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 ਟੈਕਸ ਵੱਧ ਨਹੀਂ ਭਰਦੇ?
ਮਤਲਬ ਅਸੀਂ ਤਾਂ ਬਹੁਤ ਕੁਝ ਦਿੰਦੇ ਹਾਂ, ਪਰ ਇਹਨਾਂ ਦੀ ਆਦਤ ਬਣੀ ਹੋਈ ਹੈ, ਵੈਸੇ ਸਾਰੀਆਂ ਸਰਕਾਰਾਂ ਦੀ ਹੈ, ਇਕੱਲੀ ਇਹਨਾਂ ਦੀ ਨਹੀਂ ਹੈਗੀ, ਕਿ ਜਿਹੜਾ ਥੋੜ੍ਹਾ ਬਹੁਤਾ ਵੀ ਜ਼ਿੰਮੇਵਾਰੀ ਸਮਝੇ ਉਹਦੇ 'ਤੇ ਸਾਰਾ ਭਾਰ ਪਾਈ ਜਾਓ ਬਸ।
ਜੀ ਜੀ।
ਜਿਹੜਾ ਹੈਗਾ, ਜਿਹੜਾ ਮੌਜ ਕਰ ਰਿਹਾ ਕਰ ਰਿਹਾ ਵਿੱਚ, ਜਿਹੜਾ ਦੇਈ ਜਾਂਦਾ ਉਹਨੂੰ ਕਹਿੰਦੇ ਲਈ ਜਾਓ।
ਹੂੰ
ਪੈਟਰੋਲ ਦਾ ਵੀ ਤੁਸੀਂ ਦੇਖੋ, ਇਹਨਾਂ ਨੇ ਸਪੈਸ਼ਲ ਜਿਹੜਾ ਹੈਗਾ ਉਹ ਰੇਟ ਵਧਾਇਆ ਸੀਗਾ।
ਹਾਂਜੀ।
ਤੋ ਫਿਰ ਇਹਦਾ ਇਹਦਾ ਮਤਲਬ ਹੈਗਾ ਕਿ ਤੁਸੀਂ ਇੱਕ ਪਾਸੇ ਤਾਂ ਤੁਹਾਡੇ ਕੋਲ ਪੈਸੇ ਆ ਨਹੀਂ ਰਹੇ, ਦੂਜੇ ਪਾਸੇ ਤੁਸੀਂ ਲੁਟਾ ਰਹੇ ਹੋ, ਤੇ ਫਿਰ ਭਾਰ ਜਿਹੜਾ ਲੋਕਾਂ 'ਤੇ ਪਾ ਰਹੇ ਹੋ, ਤੇ ਤੁਸੀਂ ਕਹਿੰਦੇ ਹੋ ਵੀ ਅਸੀਂ ਕੱਟੜ ਇਮਾਨਦਾਰ ਹਾਂ।
ਹੂੰ ਬਿਲਕੁਲ। ਹੂੰ
ਫਿਰ ਇਹ ਇਮਾਨਦਾਰੀ ਕਿੱਥੇ ਹੋ ਗਈ? ਇਹ ਤਾਂ ਫਿਰ ਪੰਜਾਬ ਨੂੰ ਡੋਬਣ ਵਾਲਾ ਕੰਮ ਹੋ ਗਿਆ ਨਾ ਵਿੱਚ।
ਡੁੱਬਣਾ।
ਹਾਂ, ਕਿਉਂਕਿ ਤੁਸੀਂ ਕਿਸੇ ਪਾਸੋਂ ਵੀ ਉਹਨੂੰ ਜਿਉਂਦਾ ਨਹੀਂ, ਜਿਹੜੇ ਕੋਈ ਮਾੜਾ ਮੋਟਾ ਜ਼ਿੰਮੇਵਾਰੀ ਸਮਝਦੇ ਆ ਉਹਨਾਂ 'ਤੇ ਤੁਸੀਂ ਹੋਰ ਭਾਰ ਭਾਰ ਪਾਈ ਜਾਂਦੇ ਹੋ, ਜਿਹੜੇ ਨਹੀਂ ਦੇ ਸਕਦੇ ਜਾਂ ਨਹੀਂ ਜ਼ਿੰਮੇਵਾਰੀ ਸਮਝਦੇ ਸਮਝਦੇ ਉਹਨਾਂ ਨੂੰ ਤੁਸੀਂ ਕਰ ਕੁਛ ਨਹੀਂ ਸਕਦੇ।
ਹੂੰ ਜੀ ਜੀ।
ਔਰ ਪੰਜਾਬ ਇੱਕ ਐਸੀ ਸਟੇਟ ਹੈਗੀ ਹੈ ਜਿਹੜੀ ਇਹ ਤਾਂ ਨਹੀਂ ਕਵਾਂਗੇ ਆਪਾਂ ਨਿਕੰਮੀ ਸੀਗੀ, ਲੇਕਿਨ ਪੰਜਾਬ ਕੋਲ ਪੈਸੇ ਸੀਗੇ, ਉਹਨਾਂ ਤੇ ਤੁਸੀਂ ਹੋਰ ਭਾਰ ਭਾਰ ਪਾ ਪਾ ਕੇ ਤੁਸੀਂ ਉਹਨਾਂ ਨੂੰ ਤੁਸੀਂ ਵਿੱਚ ਦੱਬੀ ਜਾਓ।
ਹੂੰ ਜੀ।
ਫਿਰ ਤੁਸੀਂ ਇੰਡਸਟਰੀ ਲਿਆਉਣ ਦੀ ਬਜਾਏ ਇੰਡਸਟਰੀ ਤੁਹਾਡੀ ਰੁਕੀ ਜਾਂਦੀ ਹੈ, ਕਿਉਂਕਿ ਨਿਵੇਸ਼ ਤਾਂ ਹੋ ਹੀ ਨਹੀਂ ਰਿਹਾ ਕੁਝ ਵੀ, ਤੇ ਝੂਠ ਮਾਰਦੇ ਆ ਸਾਰੇ।
ਬਿਲਕੁਲ।
ਔਰ ਐਡਾਂ ਐਡੀ ਐਡੀਆਂ ਵੱਡੀਆਂ ਐਡਾਂ ਜਿਹੜੀਆਂ ਹੈਗੀਆਂ ਨੇ ਉਹ ਕਰਕੇ ਲਾਈਆਂ ਹੋਈਆਂ ਨੇ।